ਦੋਸਤੋ, ਅਸਲ 'ਚ ਜਿਹੜਾ ਆਪਣੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ ਨਾ, ਉਹ ਡੇਰੇਵਾਦ ਨੇ ਕੀਤਾ ਆ। ਤੇ ਤੁਹਾਨੂੰ ਅੱਜ ਇਸ ਵੀਡੀਓ 'ਚ ਇੱਕ ਡੇਰਾ ਦਿਖਾਉਣਾ ਆ, ਕਿਸੇ ਪੀਰ ਫਕੀਰ ਦੀ ਜਗ੍ਹਾ ਆ, ਆਪਾਂ ਨੂੰ ਨਹੀਂ ਪਤਾ ਕੀ ਇਹਦਾ ਨਾਂ ਆ, ਪਰ ਇੱਕ ਗੱਲ ਤੁਹਾਨੂੰ ਦੱਸ ਦੇਣਾ ਕਿ ਇੱਥੇ ਸ਼ਰਾਬ ਚੜ੍ਹਦੀ ਆ, ਹਨਾ। ਤੇ ਅੱਗੋਂ ਤੁਸੀਂ ਆਪ ਸਿਆਣੇ ਜੇ ਸਮਝ ਹੀ ਗਏ ਹੋਗੇ ਕਿਹੜੀ ਉਹ ਜਗ੍ਹਾ ਆ, ਹਨਾ। ਜੇ ਮੈਂ ਨਾਂ ਲੈ ਤਾ ਤੇ ਮੁੜ ਕੇ ਤੁਹਾਨੂੰ ਪਤਾ ਹੈ ਫਿਰ ਉਹ ਬਾਬੇ ਦੇ ਭਗਤ ਗਾਲਾਂ ਕੱਢਦੇ ਆ, ਤੁਹਾਨੂੰ ਸਿੱਧੀ ਗੱਲ ਦੱਸਾਂ, ਹਨਾ। ਫੋਨ ਲਾ ਕੇ ਗਾਲਾਂ ਕੱਢਦੇ ਆ, ਕਮੈਂਟਾਂ 'ਚ ਗਾਲਾਂ ਕੱਢਦੇ ਆ ਮਾਵਾਂ ਭੈਣਾਂ ਦੀਆਂ, ਜਿਹੜੇ ਬਾਬੇ ਦੇ ਭਗਤ ਹੁੰਦੇ ਆ, ਠੀਕ ਆ। ਤੇ ਆਹ ਭਗਤਾਂ ਨੇ ਜਿਹੜੀਆਂ ਬੋਤਲਾਂ ਖਾਲੀ ਕਰ ਕਰ ਸੁੱਟੀਆਂ ਨੇ, ਤੇ ਆਹ ਜਗ੍ਹਾ ਉਹ ਬਾਬੇ ਦੀ, ਪੀਰ ਦੀ, ਪਤਾ ਨਹੀਂ ਬਾਬਾ ਹੈ ਕਿ ਪੀਰ ਆ, ਕੌਣ ਆ, ਹਨਾ। ਤੇ ਇਹ ਜਗ੍ਹਾ ਆ ਉਹ, ਤੇ ਪਿਛਲੇ ਦਿਨ ਹੀ ਮੇਲਾ ਲੱਗਦਾ ਇੱਥੇ। ਤੇ ਅੱਗੇ ਅੱਗੇ ਤੁਸੀਂ ਵੀਡੀਓ ਦੇਖੀ ਆਇਓ ਕੀ ਕੁਝ ਹੁੰਦਾ ਹੈ, ਹਨਾ। ਦੈਂਗੜ ਦੈਂਗੜ ਹੁੰਦੀ ਹੈ, ਮੇਲਾ ਲੱਗਦਾ, ਦੇਸੀ ਸ਼ਰਾਬ, ਅੰਗਰੇਜ਼ੀ ਸ਼ਰਾਬ, ਵੰਨ ਸਵੰਨੇ ਬ੍ਰਾਂਡ ਫਿਰ ਤੁਹਾਨੂੰ ਪਤਾ ਚੜ੍ਹਦੇ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਅੱਗੇ ਦੇਖੀ ਜਾਇਓ। ਆਹ ਸਾਹਮਣੇ ਕੰਧ ਤੇ ਜਿਹੜੀਆਂ ਲਾਈਨਾਂ ਲੱਗੀਆਂ ਨੇ, ਇਹ ਇਸੇ ਚੱਕਰ 'ਚ ਲੱਗੀਆਂ ਨੇ ਕਦੋਂ ਕੋਈ ਸ਼ਰਾਬ ਚੜਾਉਣ ਆਵੇ, ਹਨਾ। ਆਹ ਬੋਤਲਾਂ ਖਾਲੀ ਕਰ ਕਰ ਸੁੱਟੀਆਂ ਨੇ, ਤੇ ਤੁਹਾਨੂੰ ਹੋਰ ਵੀ ਬੋਤਲਾਂ ਦਿਖਾਉਣਾ ਮੈਂ। ਤੇ ਆਹ ਜਿਹੜੀਆਂ ਲਾਈਨਾਂ ਲੱਗੀਆਂ ਨੇ, ਇਹ ਇਸੇ ਚੱਕਰ 'ਚ ਲੱਗੀਆਂ ਨੇ ਕਿ ਕਦੋਂ ਕੋਈ ਬਾਬੇ ਦਾ ਭਗਤ ਆਵੇ ਸ਼ਰਾਬ ਚੜਾਉਣ ਤੇ ਸਾਨੂੰ ਪ੍ਰਸ਼ਾਦ ਦੇਵੇ ਥੋੜ੍ਹਾ ਥੋੜ੍ਹਾ, ਹਨਾ। ਆਹ ਦੇਖੋ ਇੱਕ ਭਗਤ ਖੋਲੀ ਬੈਠਾ ਆਦੀ ਇਹਦਾ ਢੱਕਣ, ਹਨਾ। ਸੋ ਇਹਨਾਂ ਭਗਤਾਂ ਨੂੰ ਚਾਅ ਰਹਿੰਦਾ ਆ ਵੀ ਕਦੋਂ ਸਾਡੇ ਬਾਬੇ ਦਾ ਮੇਲਾ ਆਉਣਾ ਆ ਤੇ ਕਦੋਂ ਅਸੀਂ ਫਿਰ ਸਾਡੀਆਂ ਲੱਤਾਂ ਤਾਂਹ ਹੋਣਗੀਆਂ, ਹਨਾ। ਓਨਾ ਚਿਰ ਬਾਬੇ ਦੇ ਭਗਤ ਤੋਂ ਹਿਲਦੇ ਨਹੀਂ। ਤੁਹਾਨੂੰ ਅੱਗੇ ਦਿਖਾਊਂਗਾ ਮੈਂ ਕਿੰਨੇ ਭਗਤਾਂ ਦੀਆਂ ਲੱਤਾਂ ਇੱਥੇ ਤਾਂਹ ਹੋਈਆਂ। ਸੋ ਆਹ ਕੋਈ ਭਗਤ ਚੜਾਉਣ ਆਇਆ ਏ ਸ਼ਰਾਬ, ਤੇ ਦੇਖੋ ਕਿਵੇਂ ਉਹਦੇ ਦੁਆਲੇ ਹੋਏ ਆ। ਯਾਰ ਬਹੁਤ ਹੀ ਜ਼ਿਆਦਾ ਜਿਹੜੇ ਬੁਰੇ ਹਾਲਾਤ ਨੇ ਇੱਥੋਂ ਦੇ ਪੰਜਾਬ ਦੇ, ਹਨਾ। ਸੱਚੀ ਸ਼ਰਮ ਆਉਂਦੀ ਆ ਵੀ ਇਹੋ ਜਿਹੇ ਲੋਕ ਵੀ ਰਹਿੰਦੇ ਇੱਥੇ ਪੰਜਾਬ ਦੀ ਧਰਤੀ ਤੇ। ਆਹ ਕੋਈ ਭਗਤ ਸ਼ਰਾਬ ਵੰਡਣ ਆਇਆ ਆ ਤੇ ਕਿਵੇਂ ਭਰਿੰਡਾਂ ਦੇ ਵਾਂਗੂ ਉਹਦੇ ਦੁਆਲੇ ਹੋਏ ਆ, ਹਨਾ। ਤੇ ਅੱਗੋਂ ਦੱਸਾਂ ਕੀ ਕਹਿਣਗੇ, ਦੋਨੇ ਹੱਥ ਜੋੜ ਕੇ ਗਲਾਸ ਨੂੰ ਵਿਚਾਲੇ ਲੈ ਕੇ ਨਾ, ਦੋਨਾਂ ਹੱਥਾਂ ਦੇ, ਦੋਨੇ ਹੱਥਾਂ 'ਚ ਗਲਾਸ ਲੈ ਕੇ ਤੇ ਕਹਿਣਗੇ, ਬਾਬਾ ਜੀ ਪ੍ਰਸ਼ਾਦ ਸਾਨੂੰ ਵੀ ਦਿਓ, ਬਾਬਾ ਜੀ ਥੋੜ੍ਹਾ ਪ੍ਰਸ਼ਾਦ ਇੱਧਰ ਵੀ ਦਿਓ। ਹਰਦੂ ਲਾਹਨਤ ਆ ਯਾਰ ਇਹੋ ਜਿਹੇ ਲੋਕਾਂ ਤੇ। ਆਹ ਹੁਣ ਆਇਆ ਕੋਈ ਭਗਤ ਤੇ ਪ੍ਰਸ਼ਾਦ ਵੰਡਣ ਡਿਆ। ਕਿਹੋ ਕਿਹੋ ਜਿਹੇ ਲੋਕ ਰਹਿੰਦੇ ਯਾਰ ਪੰਜਾਬ 'ਚ, ਮੈਂ ਤਾਂ ਹੈਰਾਨ ਆ। ਇੰਨੇ ਗਧੇ ਤੇ ਡੰਗਰ ਬੇਦਿਮਾਗੇ ਲੋਕ, ਮੈਨੂੰ ਲੱਗਦਾ ਰੱਬ ਨੇ ਸਾਰੇ ਜਿਹੜੇ ਗਧੇ ਲੋਕ ਪੰਜਾਬ ਵੱਲ ਹੀ ਭੇਜਤੇ ਆ, ਆਪਣੇ ਇਸ ਦੇਸ਼ 'ਚ ਹੀ ਭੇਜਤੇ, ਹਨਾ, ਜਿੰਨੇ ਗਧੇ ਲੋਕ ਆ। ਆਹ ਹੁਣ ਪ੍ਰਸ਼ਾਦ ਲੈਣ ਡਏ ਬਾਬੇ ਦਾ ਥੋੜ੍ਹਾ ਥੋੜ੍ਹਾ, ਹਨਾ। ਤੇ ਮੁੜ ਕੇ ਲੜਨਗੇ ਵੀ, ਤੁਸੀਂ ਅੱਗੇ ਦੇਖੀ ਜਾਇਓ ਕਿਵੇਂ ਮੁੜ ਕੇ ਲੜਦੇ ਆ। ਜੇ ਕਿਸੇ ਨੂੰ ਨਹੀਂ ਮਿਲਦੀ, ਉਹ ਦੂਜੇ ਦੀ ਸ਼ਰਾਬ ਵੀ ਢਲਾ ਦਿੰਦਾ ਜਿਹਨੂੰ ਮਿਲਦੀ ਆ, ਹਨਾ। ਤੇ ਤੁਸੀਂ ਦੇਖੀ ਜਾਇਓ ਅੱਗੇ ਅੱਗੇ। ਤੇ ਕਈ ਬਾਬੇ ਦੇ ਭਗਤਾਂ ਦੀਆਂ ਲੱਤਾਂ ਤਾਂਹ ਵੀ ਹੋਈਆਂ ਨੇ, ਡਿੱਗੇ ਪਏ ਆ, ਕਿਉਂਕਿ ਪ੍ਰਸ਼ਾਦ ਉਹਨਾਂ ਨੂੰ ਜ਼ਿਆਦਾ ਮਿਲ ਗਿਆ ਨਾ। ਤੇ ਆਹ ਵੇਖੋ ਹੁਣ ਲੜਦੇ ਪਏ, ਹਨਾ।
ਇਹ ਉਹ ਡਲਾਤੀ ਉਹਦੀ, ਦੇਖੋ ਇਹ ਲਾਲ ਸ਼ਰਟ ਵਾਲੇ ਨੂੰ ਨਹੀਂ ਮਿਲੀ ਤੇ ਉਹਨੇ ਉਹਦੀ ਵੀ ਡਲਾਤੀ ਆ। ਤੇਰੇ ਮਰ ਜੋ ਡੁੱਬ ਕੇ ਕੰਜਰੋ। ਸ਼ਰਮ ਆਉਂਦੀ ਯਾਰ ਵੀ ਅਸੀਂ ਕਿ- ਕਿੱਥੇ ਰਹਿੰਦੇ ਹਾਂ ਯਾਰ, ਕਿਹੋ ਜਿਹੇ ਲੋਕਾਂ 'ਚ ਰਹਿੰਦੇ ਆ, ਸੱਚੀ ਸ਼ਰਮ ਆਉਂਦੀ ਆ। ਆਹ ਭਗਤ ਕੋਈ ਹੋਰ ਆ ਗਿਆ ਬਾਬੇ ਦਾ, ਇਹ ਵੰਡਣ ਡਿਆ ਪ੍ਰਸ਼ਾਦ ਥੋੜਾ ਥੋੜਾ ਹੋਣਾ। ਆਪਦੀ ਲਈ ਸਪੈਸ਼ਲ ਮੰਨ ਲਓ ਕੋਈ ਪੇਟੀ ਲੈ ਕੇ ਆਉਂਦਾ, ਕੋਈ ਬੋਤਲ ਲੈ ਕੇ ਆਉਂਦਾ ਹਨਾ ਠੇਕੇ ਤੋਂ ਖਰੀਦ ਕੇ, ਵੀ ਪ੍ਰਸ਼ਾਦ ਵ- ਵਜੋਂ ਲਿਆ ਕੇ ਚੜਾਉਂਦੇ ਆ ਉੱਥੇ ਪੀਰ ਦੀ ਜਗ੍ਹਾ ਤੇ। ਤੇ ਬਹੁਤ ਯਾਰ ਬੁਰੇ ਹਾਲਾਤ ਨੇ। ਇੱਕ ਉਹ ਪਿਆ ਹੋਇਆ ਟੇਢਾ, ਤੈਨੂੰ ਦੱਸਿਆ ਸੀ ਨਾ ਮੈਂ ਤੁਹਾਨੂੰ ਵਿਖਾਊਂਗਾ, ਲੱਤਾਂ ਵੀ ਤਾਂ ਹੋਈਆਂ ਕਈਆਂ ਦੀਆਂ, ਆਹ ਵੇ ਇੱਕ ਦੀਆਂ ਇੱਧਰ ਹੋਈਆਂ ਪਈਆਂ ਨੇ, ਇਹਦਾ ਤਾਂ ਸਾਰਾ ਕੁਝ ਹੀ ਤਾਂ ਹੋਇਆ ਪਿਆ। ਦੇਖੋ ਕਿਵੇਂ ਪਿਆ ਕੰਜਰ, ਮੈਨੂੰ ਲੱਗਦਾ ਇਹਨੇ ਸਾਲ ਦਾ ਕੋਟਾ ਕਹਿੰਦਾ ਹੋਣਾ ਵੀ ਅੱਜ ਹੀ ਪੂਰਾ ਕਰ ਲਈਏ। ਤੇ ਆਹ ਦੇਖੋ, ਆਹ ਲਾਹਣ ਪੀ ਕੇ ਤੇ ਕਿਵੇਂ ਲੜਦੇ ਪਏ ਹਨਾ। ਦੈਂਗੜ ਦੈਂਗੜ ਵੀ ਪੂਰੀ ਹੁੰਦੀ ਫਿਰ, ਤੁਹਾਨੂੰ ਪਤਾ ਜਿਹੜੀ ਪੀਤੀ ਆ ਫਰੀ ਦੀ, ਉਹ ਕਿਸ ਤਰੀਕੇ ਨਾਲ ਬਾਹਰ ਕੱਢਣੀ ਤਾਂ ਹੁੰਦੀ ਆ। ਤੇ ਇੱਕ ਪਾਸੇ ਤੇ ਕਬੱਡੀ ਦੇ ਮੈਚ ਚੱਲਣ ਡਏ ਸੀ, ਖਿਡਾਰੀ ਆਪਣਾ ਜ਼ੋਰ ਦਿਖਾਉਣ ਡਏ ਸੀ, ਦੂਜੇ ਪਾਸੇ ਇਹ ਫਰੀ ਦੀ ਪੀ ਕੇ ਆਪਣਾ ਜ਼ੋਰ ਦਿਖਾਉਣ ਡਏ ਸੀ ਹਨਾ। ਤੇ ਆਹ ਕਿਸੇ ਗਰੀਬ ਦਾ ਮੋਟਰਸਾਈਕਲ ਪਤਾ ਨਹੀਂ ਭੰਨਤਾ, ਇਹ ਲੜਦੇ ਸੀ, ਇਹਨਾਂ ਦੀ ਚਪੇਟ 'ਚ ਆ ਗਿਆ ਹਨਾ। ਸੋ ਕੁੱਲ ਮਿਲਾ ਕੇ ਯਾਰ ਬਹੁਤ ਬੁਰੇ ਹਾਲਾਤ ਨੇ ਸਾਡੇ ਪੰਜਾਬ ਦੇ, ਤੇ ਮਰ ਜੋ ਡੁੱਬ ਕੇ ਕੰਜਰੋ।